ਵੇ ਕਾਲੇ ਕੱਪੜੇ ਵੇ ਪਾਏ ਹੋਏ ਨੇ, ਕਾਲੇ ਕੱਪੜੇ ਵੇ ਪਾਏ ਹੋਏ ਨੇ। ਮੈਂ ਆਪ ਵੀ ਪਹਿਲੇ ਆਰਮੀ ਜੌਬ ਕਰਕੇ ਆਇਆ।
ਤੁਸੀਂ ਰੀਅਲ ਲਾਈਫ 'ਚ ਵੀ Army 'ਚ ਜੌਬ ਕੀਤੀ ਹੈ?
ਯਾ
ਫਿਰ ਉਹ ਛੱਡੀ ਹੈ ਕਿ ਰਿਟਾਇਰ ਹੋ ਕੇ ਇੱਧਰ ਆਏ ਹੋ?
ਨਹੀਂ, ਰਿਟਾਇਰ ਕਿੱਥੇ, ਤੁਹਾਨੂੰ ਲੱਗਦਾ ਰਿਟਾਇਰਮੈਂਟ ਵਾਲਾ ਮੂੰਹ ਹੈ? ਤਿੰਨ ਕੁ ਸਾਲ ਕਰਕੇ ਮੈਂ ਡ੍ਰੌਪ ਕਰਤਾ ਸੀ।
ਓਕੇ, ਤੇ ਇੱਧਰ ਰੁਝਾਵ ਕਿੱਦਾਂ ਮਤਲਬ ਆਇਆ ਟੱਪਿਆਂ ਵੱਲ, ਗੀਤਾਂ ਵੱਲ?
ਸ਼ੌਂਕ ਸ਼ੌਂਕ ਸੀ ਜੀ ਬਚਪਨ ਤੋਂ ਲੈ ਕੇ।
ਹੂੰ
ਇੱਕ ਵਾਰ ਨਾ ਇੱਕ ਰਾਜਾ ਸੀ, ਬੜਾ ਬੇਸ਼ਕੀਮਤੀ ਉਹਦਾ ਹੀਰਾ ਸੀ, ਚੂਹਾ ਖਾ ਗਿਆ।
ਹੂੰ
ਤੇ ਉਹਨਾਂ ਨੇ ਸ਼ਿਕਾਰੀ ਬੁਲਾਏ, ਕਹਿੰਦਾ ਯਾਰ ਮੇਰਾ ਹੀਰਾ ਚੂਹਾ ਖਾ ਗਿਆ ਤੇ ਹੁਣ ਲੱਭਣਾ ਇੰਨੇ ਇੰਨੇ ਸੌ ਚੂਹਾ, ਕੀ ਪਤਾ ਚੱਲੇ ਕਿ ਕਿਹੜੇ ਕਿਹੜੇ ਨੇ ਖਾਧਾ।
ਹੂੰ
ਉਹ ਨਜ਼ੂਮੀ ਆਇਆ ਸ਼ਿਕਾਰੀ, ਉਹਨੇ ਕੀ ਕੀਤਾ ਕਿ ਹਿਸਾਬ ਲਾਇਆ ਤੇ ਸਿੱਧਾ ਨਿਸ਼ਾਨਾ ਮਾਰਿਆ, ਚੂਹਾ ਮਾਰਤਾ।
ਹੂੰ
ਤੇ ਜਦੋਂ ਉਹਦਾ ਪੇਟ ਕੱਟਿਆ ਤੇ ਵਿੱਚੋਂ ਹੀਰਾ ਨਿਕਲਿਆ। ਉਹ ਰਾਜਾ ਕਹਿੰਦਾ ਯਾਰ ਤੈਨੂੰ ਕਿਵੇਂ ਇੰਨੇ ਸੌ ਚੂਹੇ ਚੋਂ ਕਿਵੇਂ ਪਤਾ ਚੱਲਿਆ ਕਿ ਇੰਨੀ ਖਾਧਾ ਹੈ?
ਜੀ।
ਉਹ ਕਹਿੰਦਾ ਕੀ ਹੋਇਆ ਰਾਜਾ ਜੀ, ਇਹ ਚੂਹਾ ਨਾ ਅਲਾਦਾ ਬੈਠਾ ਸੀ, ਸਭ ਤੋਂ ਵੱਖਰਾ ਹੋ ਕੇ ਬੈਠਾ ਸੀ,
ਹੂੰ
ਤੇ ਜਿਹਦੇ ਕੋਲ ਥੋੜ੍ਹੀ ਜਿਹੀ ਦੌਲਤ ਜਾਂ ਸ਼ੋਹਰਤ ਜਾਂ ਕੁਛ ਆ ਜਾਣਾ, ਉਹ ਵੱਖਰਾ ਜਿਹਾ ਹੋ ਕੇ ਬਹਿ ਜਾਂਦਾ ਤੇ ਉਹੀ ਮਾਰਿਆ ਜਾਂਦਾ ਫਿਰ।
ਹੂੰ
ਮਾਰੇ ਇਨ ਦਾ ਸੈਂਸ ਕਿ ਇਕੱਲਾ ਬੰਦਾ ਇਕੱਲਾ ਹੀ ਹੁੰਦਾ, ਰਿਸ਼ਤੇਦਾਰੀ ਜਾਂ ਦੁਨੀਆ ਦੀ ਜੀਣ ਦੇ ਲਈ ਸਾਥ ਹੋਣਾ ਜ਼ਰੂਰੀ ਹੈ।
ਹੂੰ
सब कहते हैं मैं पहली सलाम क्यों करूं, मैं किसी से कम हूं, मैं किसी से क्यों डरूं।
ਹੂੰ ਵਾਹ
दरअसल वहाँ पे पहली सलाम ही उस रब को कबूल है, दूसरी तो दूसरी है, पहली से कोसों दूर।
ਵਾਹ, ਬਿਲਕੁਲ ਬਿਲਕੁਲ।
ਗੱਲ ਤਾਂ ਉਹਦੀ ਬਣਦੀ ਹੈ ਜਿਹੜਾ ਪਹਿਲਾਂ ਝੁਕਦੇ, ਕੁਛ ਨਹੀਂ ਵਿਗੜਦਾ। ਕਿ ਅਗਰ ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ, ਛੋਟੇ ਨੂੰ, ਵੱਡੇ ਨੂੰ ਤੁਸੀਂ ਪਹਿਲਾਂ ਆਪ ਝੁੱਕ ਕੇ ਬੁਲਾ ਲਓ, ਕੁਛ ਨਹੀਂ ਵਿਗੜਦਾ, ਪਿਆਰ ਮੁਹੱਬਤ ਵਧੇਗੀ, ਉਹ ਤੁਹਾਨੂੰ ਸੋ ਵੱਧ ਕੇ ਮਿਲੇਗਾ ਤੁਹਾਨੂੰ ਬੰਦਾ ਯਾਰ।
ਹੂੰ
ਕਪਿਲ ਭਾਜੀ ਦਾ ਬੜਾ ਕੁਝ ਸਿੱਖਣ ਨੂੰ ਮਿਲਿਆ ਕਿ ਇੰਨੀ ਵੱਡੀ ਹਸਤੀ ਹੈ, ਸਾਨੂੰ ਆਪਣੇ ਸ਼ੋਅ 'ਤੇ ਬੁਲਾਇਆ, ਸਾਡੇ ਲਈ ਕਿੰਨੀ ਮਾਣ ਵਾਲੀ ਗੱਲ ਹੈ।
ਹੂੰ ਸਤਿ ਸ਼੍ਰੀ ਅਕਾਲ ਜੀ, Punjabi Grooves ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਦੀਕਸ਼ਾ ਠਾਕੁਰ। ਉਮੀਦ ਕਰਦੀ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਛੱਬੀ ਜਨਵਰੀ ਨੂੰ ਫਿਲਮ ਆ ਰਹੀ ਹੈ ਲੰਬੜਾ ਦਾ ਲਾਣਾ, ਤੇ ਇਸ ਫਿਲਮ ਤੋਂ ਬਹੁਤ ਇੰਟਰਸਟਿੰਗ ਕਰੈਕਟਰ ਸਾਡੇ ਨਾਲ ਮੌਜੂਦ ਹੈ, ਜਿਨ੍ਹਾਂ ਨੇ ਆਪਣੇ ਟੱਪੇ ਤੇ ਗੀਤਾਂ ਦੇ ਨਾਲ ਦਰਸ਼ਕਾਂ ਦੇ ਦਿਲਾਂ ਦੇ ਵਿੱਚ ਇੱਕ ਐਸੀ ਥਾਂ ਬਣਾ ਲਈ ਹੈ ਜੋ ਕਿ ਬਹੁਤ ਔਖਾ ਹੈ। ਤੇ ਅੱਜ ਸਾਡੇ ਨਾਲ ਮੌਜੂਦ ਨੇ Yasir Hussain. ਸਤਿ ਸ਼੍ਰੀ ਅਕਾਲ ਸਰ,
ਸਤਿ ਸ਼੍ਰੀ ਅਕਾਲ ਜੀ, ਜੈ ਹਿੰਦ।
ਕੀ ਹਾਲ ਚਾਲ?
ਬਹੁਤ ਵਧੀਆ ਜੀ,
ਕਿੱਦਾਂ ਦਾ ਐਕਸਪੀਰੀਅੰਸ ਰਿਹਾ ਫਰਸਟ ਮੂਵੀ, ਇੰਨੇ ਸਾਰੇ ਇੰਟਰਵਿਊਜ਼ ਬੈਕ ਟੂ ਬੈਕ?
ਬਿਲਕੁਲ ਜੀ, ਬਹੁਤ ਅੱਛਾ ਐਕਸਪੀਰੀਅੰਸ ਰਿਹਾ ਜੀ। ਲੰਬੜਾਂ ਦਾ ਲਾਣਾ ਮੂਵੀ, ਮੇਰਾ Army ਦਾ ਕਰੈਕਟਰ ਹੈ, ਦੈਟਸ ਮੈਂ ਜੈ ਹਿੰਦ ਕਿਹਾ।
ਹਾਂ,
ਮੈਂ ਆਪ ਵੀ ਪਹਿਲੇ ਆਰਮੀ ਜੌਬ ਕਰਕੇ ਆਇਆ ਤੇ ਹਾਂਜੀ, ਬੜਾ ਅੱਛਾ ਐਕਸਪੀਰੀਅੰਸ ਸੀ, ਬੜੇ ਸੀਨੀਅਰ ਆਰਟਿਸਟ ਦੇ ਨਾਲ ਮਿਲ ਕੇ, ਤਾਜ ਸਾਹਿਬ ਡਾਇਰੈਕਟਰ ਸਾਹਿਬ ਸਾਡੇ, ਬਹੁਤ ਸੋਹਣਾ।
ਅੱਛਾ ਜੀ, ਤੁਸੀਂ ਰੀਅਲ ਲਾਈਫ 'ਚ ਵੀ Army 'ਚ ਜੌਬ ਕੀਤੀ ਹੈ?
ਯਾ
ਫਿਰ ਉਹ ਛੱਡੀ ਹੈ ਕਿ ਰਿਟਾਇਰ ਹੋ ਕੇ ਇੱਧਰ ਆਏ ਹੋ?
ਨਹੀਂ, ਰਿਟਾਇਰ ਕਿੱਥੇ, ਤੁਹਾਨੂੰ ਲੱਗਦਾ ਰਿਟਾਇਰਮੈਂਟ ਵਾਲਾ ਮੂੰਹ ਹੈ?
ਜੀ ਹਾਂਜੀ ਜੀ, ਮੈਂ ਤਿੰਨ ਕੁ ਸਾਲ ਕਰਕੇ ਮੈਂ ਡਰੋਪ ਕਰਤੀ ਸੀ।
ਓਕੇ, ਤੇ ਇੱਧਰ ਰੁਝਾਵ ਕਿੱਦਾਂ ਮਤਲਬ ਆਇਆ ਟੱਪਿਆਂ ਵੱਲ, ਗੀਤਾਂ ਵੱਲ?
ਸ਼ੌਂਕ ਸ਼ੌਂਕ ਸੀ ਜੀ ਬਚਪਨ ਤੋਂ ਲੈ ਕੇ।
ਹੂੰ
ਜੀ।
ਤੁਹਾਡੀ ਆਵਾਜ਼ ਦੇ ਵਿੱਚ ਜਿਹੜੇ ਉਹ ਬੁਲੰਦ ਆਵਾਜ਼ ਹੈ, ਜੋ ਤੁਸੀਂ ਗਾਉਂਦੇ ਹੋ ਨਾ, ਮੈਨੂੰ ਲੱਗਦਾ ਕਿ ਸ਼ਾਇਦ ਹੀ ਕੋਈ ਹੋਗਾ ਆਵਾਜ਼ ਸੁਣ ਕੇ ਨਾ ਰੁਕੇ, ਹਨਾ।
ਹਾਂ ਜੀ। ਹਾਂ।
ਉਹ ਜਿਹੜਾ ਠਹਿਰਾਵ ਹੈ, ਜਿਹੜਾ ਤੁਹਾਡੇ ਗਾਣ ਦਾ ਲਹਿਜ਼ਾ ਹੈ ਜਾਂ ਤੁਹਾਡੇ ਸਟਾਈਲ ਹੈ, ਉਹ ਬਿਲਕੁਲ ਵੱਖਰਾ ਹੈ। ਮੈਨੂੰ ਲੱਗਦਾ ਇਹੀ ਚੀਜ਼ ਨਾ ਸਾਰਿਆਂ ਸਾਰਿਆਂ ਨੂੰ ਤੁਹਾਡੇ ਵੱਲ ਅਟਰੈਕਟ ਕਰਦੀ ਹੈ। ਤੇ ਪੰਜਾਬੀ ਇੰਡਸਟਰੀ ਦੇ ਵਿੱਚ ਜਿੰਨੇ ਵੀ ਆਰਟਿਸਟ ਨੇ, ਚਾਹੇ ਰਣਜੀਤ ਬਾਵਾ ਹੈ, ਚਾਹੇ ਮਨਕੀਰਤ ਔਲਖ ਹੈ, ਤੁਸੀਂ ਵੀ ਵੀਡੀਓਜ਼ ਸ਼ੇਅਰ ਕੀਤੇ ਸਾਡੇ ਸੋਸ਼ਲ ਮੀਡੀਆ ਤੇ ਦੇਖਿਆ, ਇੰਨਾ ਪਿਆਰ ਉਹਨਾਂ ਵੱਲੋਂ ਮਿਲਦਾ ਹੈ। ਤੇ ਐਕਸਪੈਕਟਡ ਸੀਗਾ ਕਿ ਮੈਂ ਇੱਕ ਚੰਗੀ ਭਲੀ ਜੌਬ ਛੱਡ ਕੇ ਇੱਧਰ ਅਗਰ ਆਪਣਾ ਫੁੱਲ ਫਲੈਜ ਸੋਚਦਾ ਆ ਤੇ ਮੈਨੂੰ ਇੰਨਾ ਸੋਹਣਾ ਰਿਸਪੌਂਸ ਮਿਲਣਾ ਸੀ?
ਜੀ ਜੀ, ਜੋਬ ਵੀ ਮੇਰਾ Army 'ਚ ਜਾਣਾ ਵੀ ਇੱਕ ਸ਼ੌਂਕ ਸੀ, ਫਿਰ ਗਾਇਕੀ ਦਾ ਵੀ ਮੈਨੂੰ ਸ਼ੌਂਕ ਸੀ।
ਹੂੰ ਹੂੰ
ਮਜਬੂਰੀ ਕਿਸੇ ਚੀਜ਼ ਦੀ ਵੀ ਨਹੀਂ ਸੀ, ਸ਼ੁਕਰ ਹੈ ਰੱਬ ਦੇ ਵੱਲੋਂ।
ਹੂੰ
ਅਤੇ ਜਦੋਂ ਪੰਜਾਬ ਦੇ ਵਿੱਚ ਆਇਆ ਮੈਂ ਫੋਕ ਜ਼ਿਆਦਾ ਗਾਉਂਦਾ, ਸੱਭਿਆਚਾਰੀ ਜ਼ਿਆਦਾ ਗਾਉਂਦਾ, ਸੂਫੀ ਜ਼ਿਆਦਾ ਗਾਉਂਦਾ।
ਹੂੰ
ਅਤੇ ਵੱਡੇ ਭਰਾ ਜਿੰਨੇ ਵੀ ਹੈਗੇ ਆ ਇੰਡਸਟਰੀ ਦੇ, ਸਾਰਿਆਂ ਨੇ ਬੜਾ ਸਲਾਹਿਆ, ਬੜਾ ਐਪਰੀਸ਼ੀਏਟ ਕੀਤਾ ਕਿ ਯਾਰ ਐਵੇਂ ਹੀ ਸਾਡਾ ਇੰਡਸਟਰੀ ਨੂੰ ਵਧੀਆ ਗੀਤ ਦਿਓ, ਬ ਬੜੀਆ ਲਿਟਰੇਚਰ ਗਾਓ।
ਹੂੰ ਹੂੰ
ਲੋਕਾਂ ਨੇ ਬਹੁਤ ਪ੍ਰੇਜ਼ ਕੀਤਾ, ਕੰਮ ਦਿੱਤਾ।
ਹੂੰ ਜੀ।
ਅਤੇ ਜੇ ਕੰਮ ਵੀ ਜਦੋਂ ਮਿਲ ਰਿਹਾ, ਇੱਜ਼ਤ ਵੀ ਮਿਲ ਰਹੀ ਹੈ ਤਾਂ ਅੱਛਾ ਲੱਗਦਾ ਬਾਬਾ।
ਬਿਲਕੁਲ, ਤੇ ਇੰਨੇ ਵੱਡੇ ਵੱਡੇ ਕਲਾਕਾਰਾਂ ਦੇ ਨਾਲ ਸਟੇਜ ਸ਼ੇਅਰ ਕਰਨਾ, ਮਤਲਬ ਹਰ ਕਿਸੇ ਦਾ ਸੁਪਨਾ ਹੁੰਦਾ ਜਦ ਕੋਈ ਇਸ ਲਾਈਨ ਦੇ ਵਿੱਚ ਆਉਂਦਾ ਕਿ ਅਸੀਂ ਵੀ ਜਿਹੜਾ ਸਾਡਾ ਕੋ ਆਰਟਿਸਟ ਹੋਵੇ ਨਾ, ਉਹ ਇੱਕ ਅੱਛਾ ਨਾਮੀ ਕਲਾਕਾਰ ਹੋਵੇ ਜਿਹਦੇ ਨਾਲ ਅਸੀਂ ਸਕਰੀਨ ਸ਼ੇਅਰ ਕਰ ਰਹੇ ਹਾਂ, ਕਿਉਂਕਿ ਉਹਨਾਂ ਦਾ ਜੋ ਐਕਸਪੀਰੀਅੰਸ ਹੈ ਬਹੁਤ ਕੁਝ ਸਿੱਖਣ ਨੂੰ ਮਿਲਦਾ।
ਜੀ। ਜੀ।
ਹੁਣ ਇਸ ਫਿਲਮ ਦੇ ਵਿੱਚ ਬਹੁਤ ਹੰਢੇ ਹੋਏ ਕਲਾਕਾਰ ਵੀ ਨੇ, ਨਿਰਮਲ ਰਿਸ਼ੀ ਮੈਮ ਹੈ, ਪੰਗੂ ਮੈਮ ਹੈ, ਫਿਰ ਅਨੀਤਾ ਦੇਵਗਨ ਮੈਮ ਹੈ, ਬਹੁਤ ਨਾਮੀ ਕਲਾਕਾਰ ਨੇ।
ਹਾਂਜੀ। ਰਾਈਟ। ਹੂੰ ਹੂੰ
ਤੁਸੀਂ ਉਹਨਾਂ ਦੇ ਨਾਲ ਸਕਰੀਨ ਸ਼ੇਅਰ ਕੀਤੀ, ਕੰਮ ਕੀਤਾ, ਐਕਸਪੀਰੀਅੰਸ ਕਿੱਦਾਂ ਦਾ ਰਿਹਾ?
ਮਨਿੰਦਰ ਜੀ ਦਾ ਨਾਮ ਹੀ ਲਿਆ ਜੀ, ਉਹ ਵੀ ਡੈਬਿਊ ਕਰ ਰਹੇ ਨੇ ਮੇਰੇ ਨਾਲ।
ਮਨਿੰਦਰ ਜੀ, ਮਨਿੰਦਰ ਮੈਮ ਹੈ, ਉਹ ਡੈਬਿਊ ਕਰ ਰਹੇ ਨਾ, ਮੈਂ ਐਕਸਪੀਰੀਅੰਸ ਦੀ ਗੱਲ ਕਰ ਰਹੀ ਹਾਂ ਜੇ।
ਲੈ, ਸਾਡਾ ਵੀ ਕੋਈ ਵੱਡੇ ਨਾਲ ਵੀ ਨਾਂ ਨਹੀਂ ਲੈਂਦਾ ਜਨਾਬ, ਸਾਡੇ ਡੈਬੂ ਵਾਲਿਆਂ ਦਾ ਨਾਂ ਲੈ ਲਿਆ ਕਰੋ ਤੁਸੀਂ।
ਨਹੀਂ ਨਹੀਂ ਨਹੀਂ, ਅਸੀਂ ਮਨਿੰਦਰ ਮੈਮ ਦਾ ਸਭ ਤੋਂ ਪਹਿਲਾਂ ਇੰਟਰਵਿਊ ਕੀਤਾ ਹੈ।
ਹਾਂ, ਓਕੇ ਓਕੇ। ਨਹੀਂ ਨਹੀਂ, ਸਾਰੇ ਅੱਛੇ ਆਰਟਿਸਟ ਹੈ।
ਜੀ
ਮਨਿੰਦਰ ਜੀ ਨੇ ਵੀ ਬੜੀ ਅੱਛੀ ਐਕਟਿੰਗ ਕੀਤੀ।
ਜੀ।
ਮੇਰਾ ਵੀ ਡੈਬਿਊ ਸੀ ਉਹ, ਮੈਂ ਮੈਨੂੰ ਵੀ ਨਹੀਂ ਸੀ ਪਤਾ ਕਿ ਮੈਂ ਇੰਨੀ ਅੱਛੀ ਐਕਟਿੰਗ ਕਰ ਸਕਦਾ।
ਹੂੰ ਹੂੰ
ਰੀਅਲੀ ਮੇਰੇ ਲਈ ਫਸਟ ਐਕਸਪੀਰੀਅੰਸ ਸੀ ਉਹ। ਲੇਕਿਨ ਐਕਚੁਅਲੀ ਆਰਟਿਸਟ ਇੰਨੇ ਸੀਨੀਅਰ, ਇੰਨੇ ਅੱਛੇ, ਉਹ ਡਾਇਰੈਕਟਰ ਸਾਹਿਬ ਆਪ ਬੜੇ ਸੁਭਾਅ ਦੇ ਬੜੇ ਅੱਛੇ। ਕਈ ਵਾਰ ਅਸੀਂ ਲੇਟ ਵੀ ਹੋ ਜਾਣਾ ਅੱਧਾ ਪੌਣਾ ਘੰਟਾ ਜਾਂ ਘੰਟਾ, ਕਦੇ ਕਦੇ ਨਹੀਂ ਉਹਨਾਂ ਨੇ ਰੋਕਿਆ ਟੋਕਿਆ ਕਿ ਤੁਸੀਂ ਜੇ ਜਿਵੇਂ ਡਾਇਰੈਕਟਰ ਕਰਦੇ ਹੀ ਆ। ਬੜਾ ਪਿਆਰ ਵਾਲਾ ਸੁਭਾਅ ਸੀ ਉਹਨਾਂ ਦਾ ਅਤੇ ਬੜੇ ਅੱਛੀ ਤਰੀਕੇ ਨਾਲ ਉਹਨਾਂ ਨੇ ਸਾ ਐਕਟਿੰਗ ਕਰਵਾਈ ਜੀ।
ਹੂੰ ਹੂੰ ਹੂੰ। ਅੱਛਾ, ਨਵਾਂ ਕੀ ਲੱਗਿਆ ਤੁਹਾਨੂੰ ਗਾਇਕੀ ਦੇ ਵਿੱਚ? ਤਾਂ ਤੁਸੀਂ ਜਿੱਦਾਂ ਤੁਹਾਡਾ ਸ਼ੌਂਕ ਸੀ, ਪੈਸ਼ਨ ਸੀਗਾ, ਉਹ ਤਾਂ ਅੰਦਰੋਂ ਹੀ ਹੁੰਦਾ ਹੈ। ਐਕਟਿੰਗ ਦੇ ਵਿੱਚ ਆ ਕੇ ਕੀ ਨਵਾਂ ਲੱਗਾ? ਕਿਉਂਕਿ ਹੁਣ ਤੁਸੀਂ ਪੂਰੇ ਪੱਚੀ ਤੀਹ ਦਿਨ, ਚਾਲੀ ਦਿਨ, ਜਿੰਨੇ ਦਿਨ ਵੀ ਸ਼ੂਟਿੰਗ ਚੱਲਦੀ ਹੈ ਹਨਾ, ਸੈੱਟ ਤੇ ਬੰਦਾ ਰੋਜ਼ ਆਉਂਦਾ ਹੈ, ਰਿਹਰਸਲ ਕਿੰਨੀ ਕੁ ਕੀਤੀ ਜਾਂ ਕੋਈ ਕਲਾਸਿਸ ਲਈਆਂ ਸਪੈਸ਼ਲ ਐਕਟਿੰਗ ਦੀਆਂ?
ਦੇਖੋ, ਜਿਵੇਂ ਗਾਇਕੀ ਨਾਲ ਇਹਦਾ ਬਹੁਤ ਮਿਲਦਾ ਜੁਲਦਾ ਹੀ ਕੰਮ ਹੈਗਾ।
ਹਾਂ ਹਾਂ
ਜਿਵੇਂ ਅਸੀਂ ਕੋਈ ਹੁਣ ਕੋਈ ਭੰਗੜੇ ਵਾਲਾ ਗੀਤ ਗਾ ਰਹੇ ਹਾਂ ਤੇ ਅਸੀਂ ਫਿਰ ਸਾਡੀ ਬਾਡੀ ਲੈਂਗੁਏਜ, ਸਾਡਾ ਫੇਸ, ਸਾਡਾ ਐਕਸਪ੍ਰੈਸ਼ਨ, ਜੋਸ਼ ਉਸ ਲੈਵਲ ਦਾ।
ਹੂੰ ਹੂੰ
ਕੋਈ ਇਮੋਸ਼ਨਲ ਗੀਤ ਗਾ ਰਹੇ ਹਾਂ, ਉਵੇਂ ਦਾ ਬਣ ਜਾਂਦਾ। ਕੋਈ ਬੇਬੇ ਬਾਪੂ ਲਈ ਗਾ ਰਹੇ ਹਾਂ, ਉਵੇਂ ਦਾ ਬਣ ਜਾਂਦਾ। ਕਿ ਤੁਸੀਂ ਮਤਲਬ ਕਿ ਕਰੈਕਟਰ ਦੇ ਵਿੱਚ ਵੜਨਾ, ਕਿਉਂਕਿ ਜਿਵੇਂ ਅਸੀਂ ਸਟੇਜਿਸ ਕਰਦੇ ਹਾਂ ਢਾਈ ਤਿੰਨ ਘੰਟੇ, ਉਹ ਅਸੀਂ ਕਰੈਕਟਰ ਦੇ ਵਿੱਚ ਹੀ ਵੜੇ ਹੁੰਦੇ ਹਾਂ ਤੇ ਫਿਰ ਜਾ ਕੇ ਲੋਕ ਲੋਕਾਂ ਦਾ ਧਿਆਨ ਅਸੀਂ ਖਿੱਚ ਪਾਉਂਦੇ ਹਾਂ।
ਹੂੰ ਬਿਲਕੁਲ। ਹੂੰ
ਤੇ ਫਿਲਮ ਦੇ ਵਿੱਚ ਵੀ ਜਦੋਂ ਸਾਨੂੰ ਇਸ ਚੀਜ਼ ਦਾ ਪਤਾ ਲੱਗਿਆ ਕਿ ਕਰੈਕਟਰ ਜੋ ਵੀ ਦਿੱਤਾ, ਬਸ ਤੁਸੀਂ ਕਰੈਕਟਰ ਦੇ ਵਿੱਚ ਵੜ ਜਾਣਾ।
ਹੂੰ
ਕਿ ਮੈਂ ਵੱਡਾ ਭਰਾ ਸੀ ਬੱਬਲ ਭਾਈ ਦਾ ਉਹਦੇ ਵਿੱਚ, ਤੇ ਮੈਂ ਕੀ ਮੇਰਾ ਕੀ ਰੋਲ ਹੈ, ਕੀ ਮੇਰੇ ਡਾਇਲਾਗਸ ਨੇ, ਉਹ ਤੁਹਾਨੂੰ ਯਾਦ ਹੋਣੇ ਚਾਹੀਦੇ ਆ।
ਹੂੰ
ਜਿਵੇਂ ਕਿ ਚਰਨਜੀਤ ਅਹੂਜਾ ਸਾਹਿਬ ਇੱਕ ਗੱਲ ਕਹਿੰਦੇ ਆ, ਕਹਿੰਦੇ ਜਦੋਂ ਤੱਕ ਕਲਾਕਾਰ ਨੂੰ ਗਾਣਾ ਯਾਦ ਨਹੀਂ ਨਾ ਹੋਏ ਪੂਰਾ, ਤੇ ਮੈਂ ਉਹਨੂੰ ਮਾਈਕ 'ਤੇ ਨਹੀਂ ਚੜ੍ਹਨ ਦਿੰਦਾ।
ਹੂੰ ਹੂੰ
ਕਿਉਂਕਿ ਜਦੋਂ ਗਾਣਾ ਸਾਨੂੰ ਜਦੋਂ ਆਪਾਂ ਵੇਖ ਵੇਖ ਕੇ ਗਾ ਰਹੇ ਹਾਂ ਨਾ, ਤਾਂ ਉਹ ਆਪਾਂ ਕਰੈਕਟਰ ਦੇ ਵਿੱਚ ਨਹੀਂ ਵੜ ਸਕਦੇ।
ਹੂੰ
ਜਦੋਂ ਗਾਣਾ ਤੁਹਾਡੇ ਯਾਦ ਆ, ਡਾਇਲਾਗਸ ਯਾਦ ਆ ਨਾ, ਫਿਰ ਤੁਸੀਂ ਕਰੈਕਟਰ 'ਚ ਵੜ ਜਾਂਦੇ ਹੋ। ਇਹ ਸਭ ਕੁਝ ਵੱਡੇ ਆਰਟਿਸਟ ਜਿਹੜੇ ਸੀਨੀਅਰ ਆਰਟਿਸਟ ਨੇ ਸਾਡੇ ਕੋਲੋਂ, ਉਹਨਾਂ ਕੋਲੋਂ ਸਿੱਖਣ ਦੀਆਂ ਚੀਜ਼ਾਂ ਮਿਲਦੀਆਂ, ਸਿੱਖ ਰਹੇ ਹਾਂ।
ਟ੍ਰੇਲਰ ਦੇ ਵਿੱਚ ਨਾ ਇੱਕ ਬਹੁਤ ਖੂਬਸੂਰਤ ਚੀਜ਼ ਹੈ, ਪੋਸਟਰ 'ਚ ਵੀ ਨਜ਼ਰ ਆ ਰਿਹਾ, ਬਹੁਤ ਵੱਡੀ ਜੁਆਇੰਟ ਫੈਮਿਲੀ ਦਿਖ ਰਹੀ ਹੈ, ਦੋ ਭਰਾ ਇਕੱਠੇ ਰਹਿ ਰਹੇ, ਉਹਨਾਂ ਦੀ ਫੈਮਿਲੀਜ਼ ਹੈ ਹਨਾ, ਅੱਗੇ ਤਾਏ ਚਾਚੇ ਹੈ, ਸਾਰੇ ਮਤਲਬ ਇਕੱਠੇ ਰਹਿ ਰਹੇ।
ਹਾਂ
ਆਹ ਚੀਜ਼ਾਂ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਬਹੁਤ ਘੱਟ ਗਈਆਂ ਨੇ ਹਨਾ, ਮਤਲਬ ਨਾ ਦੇ ਬਰਾਬਰ ਹੀ ਹੈ।
ਹੂੰ।
ਬਹੁਤ ਇੱਕ ਫੈਮਿਲੀ ਦੇ ਵਿੱਚ ਚਾਰ ਪੰਜ ਜਾਣਿਆਂ ਤੋਂ ਵੱਧ ਕੋਈ ਜੀ ਨਹੀਂ ਹੈਗਾ, ਤਿੰਨ ਜਾਂ ਤਿੰਨ ਜਾਣੇ ਜਾਂ ਚਾਰ ਜਾਣੇ ਆ। ਤੇ ਤੁਸੀਂ ਕੀ ਸਮਝਦੇ, ਤੁਹਾਡੇ ਅਕੋਰਡਿੰਗ ਇਹ ਚੀਜ਼ ਸਹੀ ਹੋ ਰਹੀ ਹੈ ਕਿ ਜੁਆਇੰਟ ਫੈਮਿਲੀ ਤੋਂ ਜਿੰਨਾ ਬੰਦਾ ਦੂਰ ਹੋ ਰਿਹਾ ਹੈ, ਆਪਣੇ ਰਿਸ਼ਤਿਆਂ ਨੂੰ ਭੁੱਲ ਰਿਹਾ ਹੈ, ਉਹਨਾਂ ਦੀ ਕਦਰ ਨਹੀਂ ਹੈ, ਇੰਪੋਰਟੈਂਸ ਨਹੀਂ ਰਹੀ? ਮੈਨੂੰ ਲੱਗਦਾ ਪਹਿਲਾਂ ਵਾਲੀ ਜੋ ਪਹਿਲਾਂ ਖਿੱਚ ਸੀਗੀ ਆਪਣੇ ਰਿਸ਼ਤਿਆਂ ਦੇ ਲਈ ਹਨਾ, ਅੱਜ ਕੱਲ੍ਹ ਹਰ ਕਿਸੇ ਨੂੰ ਬਸ ਪੈਸਾ ਕਿੱਥੋਂ ਆ ਰਿਹਾ, ਕਮਾਈ ਕਿੱਥੋਂ ਹੋ ਰਹੀ ਹੈ, ਦੌੜ ਭੱਜ ਦੇ ਵਿੱਚ ਹੀ ਜ਼ਿੰਦਗੀ ਬਸ ਸਾਰਾ ਦਿਨ ਨਿਕਲ ਜਾਂਦਾ ਹੈ।
ਇਹਦੇ 'ਚ ਨਾ ਮੈਨੂੰ ਇੱਕ ਛੋਟੀ ਜਿਹੀ ਸਟੋਰੀ ਹੈ, ਉਹ ਮੈਂ ਸੁਣਾਉਣਾ ਚਾਹਾਂਗਾ।
ਜੀ
ਇਹ ਇਹ ਬਹੁਤ ਵੱਡੀ ਐਗਜ਼ਾਮਪਲ ਰਹੇਗੀ ਉਹਨਾਂ ਲਈ ਜਿਹੜੇ ਇਹ ਸੋਚਦੇ ਨੇ ਅਸੀਂ ਇਕੱਲੇ ਰਹਿ ਲਈਏ ਜਾਂ ਹੈ ਨਾ ਪਰਿਵਾਰ ਨੂੰ, ਰਿਸ਼ਤੇਦਾਰਾਂ ਨੂੰ ਕੀ ਕਰਨਾ।
ਜੀ। ਹੂੰ
ਇੱਕ ਵਾਰ ਨਾ ਇੱਕ ਰਾਜਾ ਸੀ, ਬੜਾ ਬੇਸ਼ਕੀਮਤੀ ਉਹਦਾ ਹੀਰਾ ਸੀ, ਚੂਹਾ ਖਾ ਗਿਆ।
ਹੂੰ
ਅਤੇ ਉਹਨੂੰ ਨਾ ਸ਼ਿਕਾਰੀ ਬੁਲਾਏ, ਕਹਿੰਦਾ ਯਾਰ ਮੇਰਾ ਹੀਰਾ ਚੂਹਾ ਖਾ ਗਿਆ ਅਤੇ ਹੁਣ ਲੱਭਣਾ ਇੰਨੇ ਇੰਨੇ ਸੌ ਚੂਹਾ, ਕੀ ਪਤਾ ਚੱਲੇ ਕਿ ਕਿਹੜੇ ਕਿਹੜੇ ਨੇ ਖਾਧਾ।
ਹੂੰ
ਉਹ ਨਜ਼ੂਮੀ ਆਇਆ ਸ਼ਿਕਾਰੀ, ਉਹਨੇ ਕੀ ਕੀਤਾ ਕਿ ਹਿਸਾਬ ਲਾਇਆ ਅਤੇ ਸਿੱਧਾ ਨਿਸ਼ਾਨਾ ਮਾਰਿਆ, ਚੂਹਾ ਮਾਰਤਾ।
ਹੂੰ
ਅਤੇ ਜਦੋਂ ਉਹਦਾ ਪੇਟ ਕੱਟਿਆ ਤਾਂ ਵਿੱਚੋਂ ਹੀਰਾ ਨਿਕਲਿਆ। ਉਹ ਰਾਜਾ ਕਹਿੰਦਾ ਯਾਰ ਤੈਨੂੰ ਕਿਵੇਂ ਇੰਨੇ ਸੌ ਚੂਹੇ 'ਚੋਂ ਕਿਵੇਂ ਪਤਾ ਚੱਲਿਆ ਕਿ ਇੰਨੀ ਖਾਧਾ?
ਜੀ।
ਉਹ ਕਹਿੰਦਾ ਕੀ ਹੋਇਆ ਰਾਜਾ ਜੀ, ਇਹ ਚੂਹਾ ਨਾ ਅਲਾਦਾ ਬੈਠਾ ਸੀ, ਸਭ ਤੋਂ ਵੱਖਰਾ ਹੋ ਕੇ ਬੈਠਾ ਸੀ,
ਹੂੰ
ਅਤੇ ਜਿਹਦੇ ਕੋਲ ਥੋੜ੍ਹੀ ਜਿਹੀ ਦੌਲਤ ਜਾਂ ਸ਼ੋਹਰਤ ਜਾਂ ਕੁਛ ਆ ਜਾਣਾ, ਉਹ ਵੱਖਰਾ ਜਿਹਾ ਹੋ ਕੇ ਬਹਿ ਜਾਂਦਾ ਅਤੇ ਉਹੀ ਮਾਰਿਆ ਜਾਂਦਾ ਫਿਰ।
ਹੂੰ
ਮਾਰਿਆ ਇਨ ਦਾ ਸੈਂਸ ਕਿ ਇਕੱਲਾ ਬੰਦਾ ਇਕੱਲਾ ਹੀ ਹੁੰਦਾ, ਰਿਸ਼ਤੇਦਾਰੀ ਜਾਂ ਦੁਨੀਆ ਦੀ ਜੀਣ ਦੇ ਲਈ ਸਾਥ ਹੋਣਾ ਜ਼ਰੂਰੀ ਹੈ।
ਹੂੰ
ਅਤੇ ਆਪਣੇ ਤਾਂ ਆਪਣੇ ਹੁੰਦੇ। ਫਿਲਮ ਦੇ ਵਿੱਚ ਬੜੀ ਅੱਛੀ ਚੀਜ਼ ਇਹ ਚੀਜ਼ ਦੱਸੀ ਗਈ ਕਿ ਜੁਆਇੰਟ ਫੈਮਿਲੀ ਹੈ, ਨੋਕ ਝੋਕ ਵੀ ਚੱਲਦੀਆਂ, ਹਸੀ ਮਜ਼ਾਕ ਵੀ ਚੱਲ ਰਿਹਾ, ਇਕੱਠਾ ਚੁੱਲ੍ਹਾ ਪੱਕ ਰਿਹਾ।
ਹੂੰ
ਉਹ ਚੀਜ਼ਾਂ ਤਾਂ ਅੱਜ ਨਹੀਂ ਰਹੀਆਂ ਅਤੇ ਵਾਪਸ ਮੁੜਨਾ ਵੀ ਮੁਸ਼ਕਿਲ ਹੈ। ਚਲੋ ਬੰਦਾ ਆਪਣੇ ਰਿਸ਼ਤੇ ਕਾਇਮ ਹੀ ਰੱਖੇ, ਇੰਨਾ ਹੀ ਬਹੁਤ ਹੈ।
ਬਿਲਕੁਲ ਬਿਲਕੁਲ।
ਇੰਨਾ ਹੀ ਬਹੁਤ ਹੈ। ਹਾਏ ਹੈਲੋ ਹੀ ਰੱਖੇ, ਇੰਨਾ ਵੀ ਸਾਡੇ ਲਈ ਬਹੁਤ ਹੈ।
ਜੀ। ਕਿਉਂਕਿ ਅੱਜ ਕੱਲ੍ਹ ਦੀ ਜਨਰੇਸ਼ਨ ਦੇ ਵਿੱਚ ਨਾ ਈਗੋ ਬਹੁਤ ਜ਼ਿਆਦਾ ਕਲੈਸ਼ ਹੁੰਦੀਆਂ ਨੇ। ਉਹਨੇ ਫੋਨ ਨਹੀਂ ਕੀਤਾ, ਮੈਂ ਕਿਉਂ ਫੋਨ ਕਰਾਂ, ਉਹਨੇ ਨੀ ਮੈਨੂੰ ਪਹਿਲਾਂ ਬੁਲਾਇਆ।
ਹਾਂ, ਹਾਏ ਹਾਏ ਹਾਏ। सब कहते हैं मैं पहली सलाम क्यों करूं, सब कहते हैं ਕਿ ਉਹਨੇ ਨਹੀਂ ਮੈਨੂੰ ਬੁਲਾਇਆ, ਮੈਂ ਕਿਉਂ ਬੁਲਾਵਾਂ?
ਹਾਂ, ਪਹਿਲੀ ਹੂੰ
सब कहते हैं मैं पहली सलाम क्यों करूं, मैं किसी से कम हूं, मैं किसी से क्यों डरूं।
ਹੂੰ ਵਾਹ
दरअसल वहाँ पे पहली सलाम ही उस रब को कबूल है, दूसरी तो दूसरी है, पहली से कोसों दूर है।
ਵਾਹ, ਬਿਲਕੁਲ ਬਿਲਕੁਲ।
ਗੱਲ ਤਾਂ ਉਹਦੀ ਬਣਦੀ ਹੈ ਜਿਹੜਾ ਪਹਿਲਾਂ ਝੁਕ ਜੇ, ਕੁਛ ਨਹੀਂ ਵਿਗੜਦਾ। ਤੁਹਾਨੂੰ ਮੈਂ ਇੱਕੋ ਚੀਜ਼ ਦੱਸਣਾ ਚਾਹੁੰਦਾ, ਦਰਸ਼ਕ ਜਿੰਨੇ ਵੀ ਜੁੜਦੇ ਹੋ, ਅਸੀਂ ਤਾਂ ਕੀ ਦੱਸਣਾ ਕਿਸੇ ਨੂੰ, ਕਿ ਅਗਰ ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ, ਛੋਟੇ ਨੂੰ, ਵੱਡੇ ਨੂੰ, ਤੁਸੀਂ ਪਹਿਲਾਂ ਆਪ ਝੁੱਕ ਕੇ ਬੁਲਾ ਲਓ, ਕੁਛ ਨਹੀਂ ਵਿਗੜਦਾ, ਪਿਆਰ ਮੁਹੱਬਤ ਵਧੇਗੀ, ਉਹ ਤੁਹਾਨੂੰ ਸੌ ਵੱਧ ਕੇ ਮਿਲੇਗਾ ਤੁਹਾਨੂੰ ਬੰਦਾ ਯਾਰ, ਤੇ ਝੁਕਣਾ ਚਾਹੀਦਾ।
ਹੂੰ ਹੂੰ ਜੀ। ਤੇ ਤੁ- ਅ, ਤੁਹਾਨੂੰ ਕੀ ਲੱਗਦਾ ਸੋਸ਼ਲ ਮੀਡੀਆ ਦਾ ਜਿ- ਜਿਹੜਾ ਇਹ ਦੌਰ ਹੈ, ਕੁਝ ਲੋਕ ਇਹਨੂੰ ਸਹੀ ਤਰੀਕੇ ਦੇ ਨਾਲ ਯੂਟਿਲਾਈਜ਼ ਕਰ ਲੈਂਦੇ ਆ, ਕੁਝ ਲੋਕ ਇਹਦਾ ਮਿਸਯੂਜ਼ ਕਰ ਲੈਂਦੇ ਆ ਕਿ ਉਹਦੇ ਤੇ ਆਪਣਾ ਟਾਈਮ ਸਪੈਂਡ ਕਰਦੇ ਰਹਿੰਦੇ ਕੁਝ ਲੋਕ। ਹੁਣ ਅਗਰ ਅਸੀਂ ਆਰਟਿਸਟ ਦੀ ਗੱਲ ਕਰੀਏ, ਤੁਹਾਡੀ ਗੱਲ ਕਰੀਏ, ਤੁਸੀਂ ਇਸੇ ਮਾਧਿਅਮ ਦੇ ਰਾਹੀਂ ਲੱਖਾਂ ਫੈਨਸ ਆਪਣੇ ਨਾਲ ਜੋੜੇ ਹੈ। ਆਪਣੇ ਜੋ ਤੁਸੀਂ ਦਿਨ 'ਚ ਕਰਦੇ ਹੋ, ਆਉਂਦੇ ਹੋ, ਜਾਂਦੇ ਹੋ, ਸ਼ੋਜ਼ ਕਰਦੇ ਹੋ, ਹਨਾ, ਆਪਣੇ ਫੈਨਸ ਨਾਲ ਸ਼ੇਅਰ ਕਰਦੇ ਹੋ, ਕਿਉਂਕਿ ਉਹ ਇਸ ਚੀਜ਼ ਦੀ ਵੇਟ ਕਰਦੇ ਕਿ ਸਾਡਾ ਫੇਵਰੇਟ ਆਰਟਿਸਟ ਕੀ ਕਰ ਰਿਹਾ, ਉਹਨਾਂ ਨੂੰ ਬਹੁਤ ਜ਼ਿਆਦਾ ਇੰਟਰਸਟ ਰਹਿੰਦਾ ਹੈ। ਤੇ ਕੁਝ ਲੋਕ ਉਹੀ ਟਾਈਮ ਆਪਣਾ ਸਿਰਫ ਸੋਸ਼ਲ ਮੀਡੀਆ ਤੇ ਬਿਤਾ ਕੇ ਅ, ਆਪਣਿਆਂ ਤੋਂ ਦੂਰ ਹੋ ਜਾਂਦੇ ਆ। ਜਿੰਨੇ ਘਰ 'ਚ ਜੀਅ ਓਨੇ ਅੱਜ ਕੱਲ੍ਹ ਸਭ ਦੇ ਕੋਲ ਫੋਨ ਨੇ, ਆਪਣੇ ਆਪਣੇ ਫੋਨਾਂ ਤੇ ਸਾਰਾ ਸਾਰਾ ਦਿਨ ਬਿਤਾਉਂਦੇ ਆ। ਤੇ ਤੁਹਾਡੇ ਲਈ ਸੋਸ਼ਲ ਮੀਡੀਆ ਕੀ ਹੈ?
ਦੇਖੋ ਜੀ, ਸੋਸ਼ਲ ਮੀਡੀਆ ਇੱਕ ਚੀਜ਼ ਹੈ, ਸੋਸ਼ਲ ਮੀਡੀਆ ਵਾਂਗੂ ਹੋਰ ਵੀ ਬੜਾ ਕੁਛ ਹੈ।
ਹੂੰ
ਅਸੀਂ ਸਿਰਫ ਗੱਲ ਸ਼ੋ ਉਹ ਕਹਿੰਦੇ ਨੇ ਕਿ ਥੋੜ੍ਹਾ ਜੇਕਰ ਖਾਈਏ ਜ਼ਹਿਰ ਵੀ ਲਾਭ ਕਰਦਾ ਹੈ, ਵਾਲਾ ਮੱਖਣ ਦੁੱਧ ਵੀ ਪੇਟ ਖਰਾਬ ਕਰਦਾ ਹੈ।
ਹੂੰ ਹੂੰ
ਅਤੇ ਜਿੰਨਾ ਇਸਤੇਮਾਲ ਚਲੋ ਕਰਨਾ ਚਾਹੀਦਾ ਉਨਾ ਕਰੀਏ ਤਾਂ ਬਹੁਤ ਵਧੀਆ। ਸੋਸ਼ਲ ਮੀਡੀਆ ਅੱਜ ਸਭ ਤੋਂ ਵੱਡਾ ਪਲੈਟਫਾਰਮ ਬਣ ਗਿਆ, ਜ਼ਰੂਰੀ ਵੀ ਹੈਗਾ।
ਹੂੰ
ਬੱਚਿਆਂ ਦੀਆਂ ਪੜ੍ਹਾਈਆਂ ਹੁੰਦੀਆਂ ਨੇ, ਸਭ ਕੁਝ, ਲੇਕਿਨ ਐਕਸਟਰਾ ਜਦੋਂ ਅਸੀਂ ਕਿਸੇ ਵੀ ਚੀਜ਼ ਦਾ ਇਸਤੇਮਾਲ ਕਰ ਦਈਏ ਤਾਂ ਉਹ ਥੋੜ੍ਹਾ ਜਿਹਾ ਗਲਤ ਹੋ ਜਾਂਦਾ, ਗਲਤ ਹੋ ਜਾਂਦਾ।
ਹੂੰ ਗਲਤ ਹੋ ਜਾਂਦਾ ਹੈ। ਜੀ।
ਅਤੇ ਉਹਨਾਂ ਕੁ ਯੂਜ਼ ਕਰੀਏ ਕਿ ਜਿੰਨਾ ਅਸੀਂ ਇਹ ਤੋਂ ਫਾਇਦਾ ਲੈ ਸਕੀਏ, ਬਸ ਸਭ ਕੁਛ ਵਧੀਆ।
ਜੀ। ਬਿਲਕੁਲ। ਤੇ ਅਗਰ ਤੁਹਾਡੀ ਗੱਲ ਕਰੀਏ, ਤੁਸੀਂ ਆਪਣੇ ਫੈਨਸ ਦੇ ਨਾਲ ਬਹੁਤ ਸੋਹਣੇ ਤਰੀਕੇ ਦੇ ਨਾਲ ਹਨਾ ਸੋਸ਼ਲ ਮੀਡੀਆ ਦੇ ਰਾਹੀਂ ਅ, ਜੁੜੇ ਹੋਏ ਹੋ ਤੇ ਸਾਰੇ ਜਾਣੇ ਇੰਨਾ ਕੁ ਜ਼ਿਆਦਾ ਉਸ ਚੀਜ਼ ਨੂੰ ਪਸੰਦ ਕਰਦੇ, ਤੁਹਾਡਾ ਟੈਲੈਂਟ ਇੰਨਾ ਕੁ ਜ਼ਿਆਦਾ ਲੋਕਾਂ ਨੂੰ ਪਸੰਦ ਆਉਂਦਾ ਕਿ ਤੁਸੀਂ ਬੰਬੇ ਪਹੁੰਚੇ, ਕਪਿਲ ਦੇ ਸ਼ੋਅ 'ਚ ਗਏ ਹਨਾ, ਗੁਰੂ ਰੰਧਾਵਾ ਨੂੰ ਮਿਲੇ, ਯੋ ਯੋ ਹਨੀ ਸਿੰਘ ਨੂੰ ਮਿਲੇ। ਉਹ ਐਕਸਪੀਰੀਅੰਸ ਕਿੱਦਾਂ ਦਾ ਰਿਹਾ? ਉਹ ਵੀ ਇੱਕ ਪੰਜਾਬ ਦਾ ਮੁੰਡਾ ਹਨਾ ਉੱਠ ਕੇ ਗਿਆ ਬੰਬੇ ਦੇ ਵਿੱਚ, ਉਹਨੇ ਐਸੀ ਛਾਪ ਛੱਡੀ ਹੋਈ ਹੈ ਕਿ ਮੈਨੂੰ ਨਹੀਂ ਲੱਗਦਾ ਕੋਈ ਵੀ ਬਾਲੀਵੁੱਡ ਦਾ ਐਸਾ ਬੰਦਾ ਹੈਗਾ ਜਿਹੜਾ ਕਪਿਲ ਨੂੰ ਨਾ ਜਾਣੇ ਜਾਂ ਨਾ ਬੁਲਾਏ। ਵੱਡੇ ਵੱਡੇ ਆਰਟਿਸਟ ਸਗੋਂ ਉਹਦੇ ਸ਼ੋਅ ਦੇ ਵਿੱਚ ਆਉਂਦੇ ਆ, ਤੇ ਤੁਹਾਨੂੰ ਐਸੇ ਪਲੇਟਫਾਰਮ ਤੇ ਜਾਣ ਦਾ ਮੌਕਾ ਮਿਲਿਆ, ਆਪਣੀ ਪੰਜਾਬੀ ਨੂੰ, ਆਪਣੀ ਪੰਜਾਬੀਅਤ ਨੂੰ ਉੱਥੇ ਜਾ ਕੇ, ਬੰਬੇ ਜਾ ਕੇ ਰਿਪਰੈਜ਼ੈਂਟ ਕਰਨ ਦਾ ਮੌਕਾ ਮਿਲਿਆ।
ਜੀ ਬਿਲਕੁਲ ਜੀ, ਉਹਨਾਂ ਦਾ ਬੁਲਾਉਣਾ ਸਾਡੇ ਲਈ ਬਹੁਤ ਵੱਡੀ ਇੱਕ ਆਪਰਚੁਨਿਟੀ ਸੀ ਸਾਡੇ ਲਈ। ਅਤੇ ਉਸ ਤੋਂ ਵੱਡੀ ਗੱਲ ਸੀ ਜਦੋਂ ਚੈਨਲ ਵਾਲਿਆਂ ਦਾ ਸਾਨੂੰ ਫੋਨ ਆਉਂਦਾ ਕਿ ਆਪ ਆ ਰਹੇ ਹੋ? ਮੈਂ ਕਿਹਾ ਜੀ, ਲੇਕਿਨ ਆਪਨੇ ਆਪਣਾ ਡਰੈਸ ਪਹਿਨ ਕੇ ਆਉਣਾ।
ਹੂੰ। ਅੱਛਾ।
ਅਤੇ ਉਹ ਸਾਨੂੰ ਉਦੋਂ ਬੜੀ ਵੱਡੀ ਗੱਲ ਲੱਗੀ ਸੀ। ਉਹ ਕਲਰ ਵੀ ਉਹਨਾਂ ਨੇ ਚੂਜ਼ ਕੀਤਾ ਸੀ ਕਿ ਬਲੈਕ ਕਲਰ ਡਾਲ ਕੇ ਆਉਣਾ।
ਹੂੰ
ਤੋ ਫਿਰ ਸਾਨੂੰ ਪਤਾ ਚੱਲਿਆ ਕਿ ਯਾਰ ਸਾਡੇ ਡਰੈਸ ਦਾ ਕਿੰਨਾ ਰੋਬ ਹੈ, ਸਾਡੇ ਪੰਜਾਬੀ ਦਾ, ਸਾਡੇ ਫੋਕ ਦਾ।
ਹੂੰ
ਜਿੰਦ ਮਾਹੀ ਜੇ ਚੱਲਿਓ ਪਰਦੇਸ, ਕਦੇ ਵੀ ਭੁੱਲੀ ਨਾ ਆਪਣਾ ਦੇਸ, ਆਪਣੀ ਬੋਲੀ, ਆਪਣਾ ਭੇਸ। ਅਤੇ ਬੜਾ ਕੁਝ ਖੱਟ ਰਹੇ ਹਾਂ ਜਨਾਬ ਪੰਜਾਬੀ।
ਕੀ ਕਪਿਲ ਸ਼ਰਮਾ ਵੱਲੋਂ ਕੀ ਰਿਸਪੌਂਸ ਸੀਗਾ ਹਨਾ, ਤੁਸੀਂ ਲਾਈਵ ਉਹਨਾਂ ਸਾਹਮਣੇ ਗਾਇਆ? ਜ਼ਿਆਦਾਤਰ ਨਾ ਜੋ ਤੁਹਾਡੇ ਮੈਂ ਸਟੋਰੀਜ਼ ਦੇਖਦੀ ਹਾਂ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ, ਅੱਗੇ ਜ਼ਰੂਰ ਲੱਗਦਾ ਟੱਪਿਆਂ ਵਾਲਾ Yasir Hussain. ਤੁਸੀਂ ਦੇਖਦੇ ਹੋ ਸੋਸ਼ਲ ਮੀਡੀਆ ਤੇ?
ਬਿਲਕੁਲ ਜੀ, ਬਿਲਕੁਲ ਦੇਖਦੇ ਹਾਂ ਜੀ, ਲੇਕਿਨ ਇਹ ਰੱਬ ਨੇ ਇੱਜ਼ਤ ਦੇਣੀ ਹੁੰਦੀ ਹੈ, ਕਿਹੜੀ ਚੀਜ਼ ਤੋਂ ਦੇ ਦੇਣੀ ਹੈ ਉਹ ਉਹੀ ਜਾਣਦਾ।
ਹੂੰ
ਮੈਂ ਸਾਡੇ ਟੱਪੇ 'ਚ ਵਾਇਰਲ ਹੋਏ, ਉਹਦੇ ਬਾਅਦ ਕੋਸ਼ਿਸ਼ ਕਰਦੇ ਹਾਂ ਅੱਛਾ ਲਿਟਰੇਚਰ ਗਾਈਏ। ਔਰ ਕਪਿਲ ਭਾਜੀ ਦਾ ਬੜਾ ਕੁਝ ਸਿੱਖਣ ਨੂੰ ਮਿਲਿਆ ਕਿ ਇੰਨੀ ਵੱਡੀ ਹਸਤੀ ਹੈ, ਸਾਨੂੰ ਆਪਣੇ ਸ਼ੋਅ 'ਤੇ ਬੁਲਾਇਆ, ਸਾਡੇ ਲਈ ਕਿੰਨੀ ਮਾਣ ਵਾਲੀ ਗੱਲ ਹੈ।
ਹੂੰ
ਔਰ ਅੱਜ ਵੀ ਐਜ਼ ਏ ਫੈਮਿਲੀ ਵਰਤਦੇ ਨੇ ਉਹ, ਇੰਨਾ ਪਿਆਰ ਨਾਲ, ਇੰਨੇ ਰਜੂਹ ਨਾਲ ਸਮਝਾਉਂਦੇ ਨੇ ਕਿ ਕਿਵੇਂ ਚੱਲਣਾ ਦੁਨੀਆਂਦਾਰੀ 'ਚ, ਕਿਵੇਂ ਇੰਨੇ ਬੜਾ ਕੁਝ ਸਿੱਖਣ ਨੂੰ ਮਿਲਦਾ ਵੱਡਿਆਂ ਤੋਂ।
ਹੂੰ ਤੇ ਕੋਈ ਟੱਪਾ ਹੋ ਜਾਏ ਇੱਕ।
ਵੇ ਕਾਲੇ ਕੱਪੜੇ ਵੇ ਪਾਏ ਹੋਏ ਨੇ, ਕਾਲੇ ਕੱਪੜੇ ਵੇ ਪਾਏ ਹੋਏ ਨੇ, ਵੇ ਉਹ ਤੇਰੇ ਕੀ ਲੱਗਦੇ ਜਿਹੜੇ ਗਲ ਨਾਲ ਲਾਏ ਹੋਏ ਨੇ, ਵੇ ਉਹ ਤੇਰੇ ਕੀ ਲੱਗਦੇ ਵੇ ਜਿਹੜੇ ਗਲ ਨਾਲ ਲਾਏ ਹੋਏ ਨੇ।
ਕਾਲੇ ਕੱਪੜੇ ਪਾਏ। Very nice. ਤੇ ਅਸੀਂ ਉਮੀਦ ਕਰਦੇ ਇਸੇ ਤਰ੍ਹਾਂ ਤੁਸੀਂ ਆਪਣੇ ਗੀਤਾਂ ਦੇ ਨਾਲ, ਟੱਪਿਆਂ ਦੇ ਨਾਲ ਤੇ ਹੁਣ ਐਕਟਿੰਗ ਦੇ ਨਾਲ ਸਾਨੂੰ ਸਾਰਿਆਂ ਨੂੰ ਖੂਬ ਐਂਟਰਟੇਨ ਕਰੋ।
Thank you,
ਸਾਨੂੰ ਦੁਬਾਰਾ ਮੌਕਾ ਮਿਲੇ ਤੁਹਾਡੇ ਨਾਲ ਗੱਲਬਾਤ ਕਰਨ ਦਾ।
thank you. ਹਾਂ ਜੀ, ਜ਼ਰੂਰ।
Thank you so much, ਸਾਨੂੰ ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ।
Thank you, thank you so much, thank you so much.
Thank you.